ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਲੁਧਿਆਣਾ ਇੰਪਰੂਵਮੈਂਟ ਟਰਸਟ ਵੈਸੇ ਤਾਂ ਸਕੀਮਾਂ ਦੇਤੀਆਂ ਉੱਥੇ, ਪਰ ਕੁਝ ਕੰਮ ਸੀਗੇ ਜਿਹੜੇ ਪ੍ਰੋਸੈਸ ਵਿੱਚ ਸੀਗੇ, ਉਹ ਲੁਧਿਆਣਾ ਇੰਪਰੂਵਮੈਂਟ ਟਰਸਟ ਹੀ ਪੂਰੇ ਕਰ ਰਿਹਾ ਸਾਰੇ ਕੰਮ। ਉਹ ਮੈਂ ਤੁਹਾਨੂੰ ਦੱਸਦਾ ਕਿਹੜੇ ਇਲਾਕੇ ਦੇ ਕਿੰਨੇ ਕੰਮ ਹੈ। ਇੱਕ ਤਾਂ ਸੰਤ ਈਸ਼ਰ ਸਿੰਘ ਨਗਰ ਹੈ, ਉਹਦੇ ਕੋਈ ਛਿਆਸੀ ਲੱਖ ਰੁਪਏ ਦੇ ਕੰਮ ਹੋ ਰਹੇ ਆ। ਉਹਦੇ ਵਿੱਚ ਜ਼ਿਆਦਾ ਜਿਹੜੇ ਕੰਮ ਹੈਗੇ ਆ, ਜਾਂ ਤਾਂ ਪਾਰਕਾਂ ਦੇ ਆ ਜਾਂ ਕੋਈ ਟਾਈਲਾਂ ਲੱਗ ਰਹੀਆਂ। ਰਾਜਗੁਰੂ ਨਗਰ 'ਚ ਅੱਠ ਕਰੋੜ ਰੁਪਏ ਦੇ ਕੰਮ ਹੈ, ਉਹਦੇ ਵਿੱਚ ਸੜਕਾਂ, ਜੋ ਵੀ ਹੋਰ ਕੰਮ ਹੁੰਦੇ, ਚਾਹੇ ਪਾਰਕਾਂ ਦੇ ਆ, ਚਾਹੇ ਲਾਈਟਾਂ ਦੇ ਆ, ਜੋ ਵੀ ਹੈ, ਇਹ ਸਭ ਪਾ ਕੇ ਅੱਠ ਕਰੋੜ ਰੁਪਏ ਦੇ ਆਸ-ਪਾਸ ਹੈਗੇ। ਸ਼ਹੀਦ ਭਗਤ ਸਿੰਘ ਨਗਰ ਦੇ ਹੈਗੇ ਸਾਢੇ ਅੱਠ ਕਰੋੜ ਰੁਪਏ ਦੇ। ਉਸ ਤੋਂ ਬਾਅਦ ਮਹਾਰਿਸ਼ੀ ਬਾਲਮੀਕੀ ਨਗਰ ਤੇ ਸੁਖਦੇਵ ਇਨਕਲੇਵ ਦੇ ਹੈਗੇ ਇੱਕ ਕਰੋੜ ਛਿਆਹਠ ਲੱਖ ਦੇ। ਇਹ ਕੁੱਲ ਮਿਲਾ ਕੇ ਕੋਈ ਵੀਹ ਕਰੋੜ ਦੇ ਆਸ-ਪਾਸ ਬਣਦਾ। ਦੋ ਕਮਿਊਨਿਟੀ ਸੈਂਟਰ ਵੀ ਬਣ ਰਹੇ ਆ, ਕਿਉਂਕਿ ਸਾਰੀਆਂ ਅਪਰੂਵਲਾਂ ਆ ਗਈਆਂ। ਤੁਹਾਨੂੰ ਦੱਸ ਰਹੇ ਹਾਂ ਅਸੀਂ ਕਿ ਵੀਹ ਕਰੋੜ ਦੇ ਕੰਮ ਇਹ ਸਾਰੀਆਂ ਤਿੰਨ ਚਾਰ ਕਾਲੋਨੀਆਂ 'ਚ ਹੋਣਗੇ।